ਫਰੋਸਪੋਚਰ ਦੇ ਵਿੱਚ ਹਤਿਆ ਕੀਤੀ ਸੀ ਉਹਨਾਂ ਦੇ ਵਿੱਚੋਂ ਅਸੀਂ ਪਿੱਛੇ ਜਿਹੜੀ ਕਨਰ ਤੇ ਦੂਜਾ ਜਿਹੜਾ ਸੀ ਹਾਰ ਦੋ ਜਣੇ ਅਰੈਸਟ ਕਰਨੇ ਸੀ ਉਹਦੇ ਵਿੱਚ ਜਿਹੜਾ ਇਹ ਕਾਲੀ ਸੀਗਾ ਜਤਨ ਨੀਲੀ ਇਸ ਕਾਲੀ ਬਦਨੀ ਜੈਮਲ ਸਿੰਘ ਵਾਲਾ ਇਸ ਤੇ ਸਾਡੀ ਇਨਫੋਰਮੇਸ਼ਨ ਜਦੋਂ ਸਾਨੂੰ ਆਈ ਜਿਹੜਾ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਹੋਈਆਂ ਸੀ ਤੇ ਉਹ ਅਧੀ ਰਾਤ ਨੂੰ ਕਰੀਬ 12:00 ਵਜੇ ਦੇ ਕਰੀਬ ਦੇ ਟਾਈਮ ਹੋਊਗਾ ਜਦੋਂ ਕਿ ਉਹ ਇਨਫੋਰਮੇਸ਼ਨ ਦੇ ਸਹੀ ਨਿਕਲੀ ਜਦੋਂ ਕਿ ਉਹ ਮੋਟਰਸਾਈਕਲ ਤੇ ਆਇਆ ਤੇ ਬੜਾ ਤੇਜ਼ ਰਫਤਾਰ ਦੇ ਨਾਲ ਚਲਾ ਰਿਹਾ ਸੀਗਾ ਤੇ ਜਦੋਂ ਰੋਕਿਆ ਗਿਆ ਤਾਂ ਉਹਨੇ ਪੁਲਿਸ ਨੂੰ ਚਖਮਾ ਦੇ ਕੇ ਭਜਣ ਦੀ ਕੋਸ਼ਿਸ਼ ਕੀਤੀ ਉਹਨੂੰ ਫਾਲੋ ਕੀਤਾ ਸਾਡੀ ਟੀਮਾਂ ਨੇ ਤੇ ਉਸਨੇ ਫਾਇਰਿੰਗ ਸ਼ੁਰੂ ਕਰਤੀ ਉੱਥੇ ਜਿਹੜੀ ਇਹ ਆਰਫ ਕੇ ਰੋਡ ਤੇ ਛੋਡੇ ਵਾਲੇ ਪਿੰਡ ਦੇ ਕੋਲੇ ਤੇ ਉਹ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਕੀਤੀ ਗਈ ਵੀ ਤੂੰ ਆਪ ਦੇ ਆਪ ਨੂੰ ਸਰੈਂਡਰ ਕਰ ਤੇ ਉਸਨੇ ਨਹੀਂ ਕੀਤਾ ਤੇ ਉਸਨੇ ਸਾਰਾ ਅੱਗੇ ਫਾਇਰਿੰਗ ਕੀਤੀ ਜਿਹਦੇ ਸਾਡੀ ਗੱਡੀ ਦੇ ਵਿੱਚ ਡਰਾਈਵਰ ਵੱਲੋਂ ਉਸਨੇ ਫਾਇਰ ਕੀਤਾ ਜਿਹੜਾ ਸ਼ੀਸ਼ੇ ਦੇ ਵਿੱਚ ਉੱਥੇ ਵੱਜੀ ਉਹ ਲੱਕੀ ਸੀ ਜਿਹੜਾ ਬਚ ਗਿਆ ਤੇ ਉਹਦੇ ਉਹਦੇ ਨਹੀਂ ਗੋਲੀ ਵੱਜੀ ਤੇ ਉਸ ਤੋਂ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਦੇ ਇੱਕ ਜਵਾਬੀ ਫਾਇਰ ਕੀਤਾ ਤਾਂ ਉਹ ਜਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਹਸਪਤਾਲ ਦੇ ਸਰ ਇਹ ਮੁੱਖ આરોપી ਸੀ ਫਿਰ ਸਾਜ਼ਿਸ਼ ਕਰਤਾ ਤਾਂ ਹੋਇਆ ਤੇ ਫਿਰ ਪਤਾ ਕੀ ਦੀ ਚੱਲਿਆ ਵੀ ਮਤਲਬ ਕਿ ਹਜੇ ਤੱਕ ਇਹਨਾਂ ਵਾਰਦਾਤ ਨੂੰ ਅੰਜਾਮ ਕਿਉਂ ਕਿਵੇਂ ਦਿੱਤਾ ਹਾਂਜੀ ਇਹ ਸਾਡੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਹੱਦ ਤੱਕ ਸਾਨੂੰ ਕਲੀਅਰ ਹੋ ਗਿਆ ਜਿਹੜਾ ਇਸ ਜਿਹਦੇ ਨਾਲ ਰਲਕੇ ਨੇ ਕੀਤਾ ਉਸ ਦਾ ਵੀ ਸਾਡੇ ਕੋਲ ਆਈਡੈਂਟੀਟੀ ਸਾਹਮਣੇ ਆ ਗਈ ਹੈ ਉਸ ਨੂੰ ਜਲਦ ਅਸੀਂ ਬੇਦਖਾਬ ਤੁਹਾਡੇ ਸਾਹਮਣੇ ਵੀ ਕਰਾਂਗੇ ਆ ਕੇ ਦੱਸਾਂਗੇ ਤੇ ਉਸ ਨੂੰ ਫੜ ਕੇ ਵੀ ਲਾਵਾਂ ਸਰਕਾਰਨ ਕੀ ਰਹਿ ਮੱ ਇਹ ਉਹ ਤੁਹਾਡੇ ਸਾਹਮਣੇ ਆਜੂਗਾ ਜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਨੂੰ ਹਜੇ ਰੈਸਟ ਕੀਤਾ ਬਟ ਹਸਪੀਟਲ ਚ ਹੈ ਜਦੋਂ ਪੁੱਛ ਕੇ ਚੋਕੀ 86 ਮੀਟਰ ਤਾਪੂਲ ਚਚਪਾਰੀ ਹੈ ਨਹੀਂ ਨਹੀਂ 86 ਵਗੈਰਾ ਕੁਝ ਨਹੀਂ ਤੇ ਇਹੋ ਜੇ ਛਪਾਉਣ ਵਾਲੀ ਕੋਈ ਗੱਲ ਨਹੀਂ ਮੈਂ ਤਾਂ ਇਹਦੇ ਤੁਹਾਡੇ ਸਾਹਮਣੇ ਕੀਤਾ ਜਾ ਰਿਹਾ ਹੈ ਜਿਹੜੀ ਪ੍ਰੈਸ ਕਾਨਫਰੰਸ ਦਾ ਸਰ ਜੀ ਇਹ ਵਿਦੇਸ਼ ਤੋਂ ਨਹੀਂ ਜੀ ਇਹ ਵੀ ਮਾਸਟਰ ਮਾਈਂਡ ਹੈ ਸਾਰੀ ਪਲਾਨਿੰਗ ਤੇ ਕੀਤੀ ਹੈ ਦੂਸਰੇ ਜਣੇ ਨਾਲ ਤਾਂ ਦੂਸਰੇ ਤੇ ਕਹੇ ਤੇ ਨੇ ਜਿਹੜਾ ਕੀਤਾ ਉਸ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਇਹਦੇ ਤੋਂ ਉਸ ਦੀ ਵੇਅਰ ਅਬਾਊਟ ਤੇ ਬਾਕੀ ਸਾਰਿਆਂ ਤੇ ਸਾਡਾ ਵਰਕ ਚੱਲ ਰਿਹਾ ਤੇ ਉਸ ਨੂੰ ਜਲਦ ਫੰਡਿੰਗ ਕਿੰਨੀ ਫੰਡਿੰਗ ਹੋਈਗੀਗਾ ਸੀਗਾ ਔਰ ਕਿੰਨੀ ਫੰਡਿੰਗ ਜਿਹੜੀ ਉਹ ਕੀਤੀ ਜੀ ਸੀ ਨਹੀਂ ਇਹ ਫੰਡਿੰਗ ਦਾ ਹਜੇ ਤੱਕ ਕੋਈ ਚੀਜ਼ ਨਹੀਂ ਸਾਹਮਣੇ ਆਈ ਉਸ ਨੇ ਇਹ ਕਿਹਾ ਸੀਗਾ ਵੀ ਤੁਹਾਨੂੰ ਮੈਂ ਪੈਸੇ ਵਾਲੋ ਕਦੇ ਨਹੀਂ ਰਹਿਣ ਦਿੰਦਾ ਵੀ ਤੁਸੀਂ ਇਹ ਕਰਨਾ ਕਰੋ ਇਸ ਨੂੰ ਪਰ 20000 ਇੱਕ ਵਾਰ ਦਿੱਤਾ ਤੇ 5000 ਇੱਕ ਵਾਰ ਪਾਇਆ ਇੱਕ ਵੈਪਨ ਖਰੀਦਣ ਵਾਸਤੇ ਜਿਹੜੇ ਸਰ ਵਿਦੇਸ਼ ਚ ਇਹ ਸਰ ਜਿਹਨੂੰ ਬੋਲ ਤੱਕ ਜਿਹੜੇ ਸਾਹਮਣੇ ਆਏ ਸਰ ਵੈਪਨ ਜਿਹੜਾ ਸਾਹਮਣੇ ਆਇਆ ਇਹ ਬੰਦਾ ਤੁਸੀਂ ਆਇਡੈਂਟੀਫਾਈ ਕਰ ਲਿਓ ਜਿਹਨੇ ਉਹਨੂੰ ਇੱਥੇ ਲੋਕਲ ਫੰਡਸ ਕੀਤੇ ਨੇ ਪ੍ਰੋਵਾਈਡ ਉਹਦੇ ਬਾਰੇ ਕੁਝ ਪਤਾ ਲੱਗਾ ਸਰ ਕਿ ਉਹ ਕੌਣ ਸੀ ਹੈ ਕਿੱਥੋਂ ਆਇਆ ਮੈਂ ਦੱਸ ਚੁੱਕਾ ਹਾਂ ਜੀ ਤੁਹਾਨੂੰ ਵੀ ਸਾਨੂੰ ਸਾਡੇ ਕੋਲ ਉਹ ਆ ਗਿਆ ਇਨਵੈਸਟੀਗੇਸ਼ਨ ਦਾ ਪਾਰਟ ਹੈ ਇੱਥੇ ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਆਉਣ ਦੇ ਦਿਨਾਂ ਦੇ ਵਿੱਚ ਉਹ ਹੀ ਸਾਹਮਣੇ ਸਰ ਉਹ ਵਿਦੇਸ਼ ਰਹਿਦਾ ਜਾਂ ਮਤਲਬ ਕਿ ਵਿਦੇਸ਼ ਚੋਂ ਆਇਆ ਸੀਗਾ ਫੋਨ ਉਹਨੂੰ ਦੇਖੋ ਜੀ ਉਹਦਾ ਫੋਨ ਜਿਹੜਾ ਉਹ ਕਹਿੰਦੇ ਇਹਦੇ ਕਹਿਣ ਮੁਤਾਬਕ ਵਿਦੇਸ਼ ਸੀ ਬਟ ਉਹਦੇ ਫੋਨ ਦੇ ਵਿੱਚ ਜਿਹੜਾ ਉਹ ਸੋਸ਼ਲ ਮੀਡੀਆ ਐਪਸ ਰਹੀ ਜਿਹੜਾ ਕੰਟੈਕਟ ਕਰਦੇ ਸੀਗੇ ਤੇ ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਹੀ ਉਹਦੀ ਚੀਜ਼ ਸਾਹਮਣੇ ਆਉਂਦੀ ਤੁਹਾਡੇ ਨਾਲ ਸਰ ਵੈਪਨ ਖਰੀਦਣਾ ਸੀ ਕਿੰਨੇ ਪੈਸੇ ਦਿੱਤੇ ਸੀ 20000 ਇੱਕ ਸੀਗਾ ਔਰ ਵੈਪਨ ਦੇ ਕਿੰਨੇ ਪੈਸੇ ਦਿੱਤੇ ਸੀ ਇਸ ਨੇ ਹੈ ਨਹੀਂ ਚੱਲੀਏ ਚੱਲੀ 40000 ਰੁਪਏ 40 ਤੇ 20 60 ਹੋ ਜਾ ਟੋਟਲ ਹਾਂ ਜੀ 60000 ਹਾਂ ਸਰ ਉਹ ਪੈਲੂ ਨੂੰ ਫਿਰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਟਾਰਗੇਟ ਕਿਲਿੰਗ ਨੂੰ ਕਿਉਂਕਿ ਫਿਰ ਵਿਦੇਸ਼ ਨਾਲ ਤਾਰਾਂ ਜੁੜ ਗਈਆਂ ਬਿਲਕੁਲ ਜੀ ਜਿਹੜੇ ਬੰਦੇ ਨੇ ਆਪਾ ਜੇ ਆਪਾਂ ਇਸ ਚੀਜ਼ ਨੂੰ ਕਹਿ ਦਈਏ ਵੀ ਜਿਹੜੇ ਬੰਦੇ ਨੇ ਕਰਵਾਇਆ ਉਸ ਬੰਦੇ ਉਸ ਬੰਦੇ ਨੇ ਇਹਨਾਂ ਤੋਂ ਕਰਵਾਇਆ ਹੈ ਤਾਂ ਬੱਸ ਇਹੀ ਕਹਿ ਸਕਦੇ ਆਂ ਵੀ ਇਸ ਬੰਦੇ ਨੇ ਜਿਹੜਾ ਇਸ ਨੂੰ ਮਿਥਕੇ ਜਿਹੜੀ ਇਹ ਚੀਜ਼ ਕਰਵਾਈ ਹੈ ਤੇ ਉਸ ਚੀਜ਼ ਨੂੰ ਅਸੀਂ ਜਲਦੋਂ ਜਲਦ ਬੇਨਕਾਬ ਕਰਾਂਗੇ ਕਿਤਨਾ ਕਿਤੇ ਸਾਨੂੰ ਲੈਟਰ ਦਾ ਵਿੱਚ ਰੋਲ ਨਜ਼ਰ ਆ ਰਿਹਾ ਦੇਖੋ ਜੀ ਉਹ ਚੀਜ਼ਾਂ ਵੀ ਵੈਰੀਫਾਈ ਕੀਤੀਆਂ ਜਾ ਸਕਦੀਆਂ ਪਰ ਸਾਨੂੰ ਸਪੈਸੀਫਿਕ ਬੰਦੇ ਬਾਰੇ ਸਾਨੂੰ ਜਿਹੜਾ ਇਹ ਜਾਣਕਾਰੀ ਜਿੰਨੀ ਮਿਲੀ ਹੈ ਉਸ ਤੇ ਵਰਕ ਕਰ ਰਹੇ ਆਂ ਉਸ ਨੂੰ ਜਲਦੀ ਅਸੀਂ ਸਰ ਜਿਹੜੇ ਦੋ ਸ਼ੂਟਰ ਸੀਗੇ ਉਹਨਾਂ ਦੇ ਬਾਰੇ ਅਜੇ ਜਲਦੀ ਉਹਨਾਂ ਦੇ ਅਸੀਂ ਕਾਫੀ ਨੇੜੇ ਆ ਜੀ ਉਹ ਉਹਨਾਂ ਨੂੰ ਪੜਲਾਂਗੇ ਸਰ ਜਿਹੜਾ ਇਹ ਵੈਪਨ ਫੜਿਆ ਸਰ ਇਹ ਕੀ ਐਸੇ ਪੈਪਰ ਦਾ ਮਾਲਿਕ ਹੈ ਨੇ ਇਹ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ ਐਗਜ਼ਾਮਨ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਵੈਦਰ ਆਈ ਸੀਗਾ ਨਹੀਂ ਚਾਹੇ ਅਜੇ ਹਸਪੀਟਲ ਚ ਹੈ ਪੁੱਛ ਕੇ ਚਾਹੇ ਅਜੇ ਅਸੀਂ ਕਰ ਲਈਏ ਪ੍ਰੋਪਰਟੀ ਥੈਂਕ ਯੂ